ਹਾਂਜੀ ਬਾਈ, ਅੱਜ ਦੀ ਵੀਡੀਓ ਪਿੰਡ ਭਦੌੜ ਤੋਂ ਸੋਨੀ ਬਾਈ ਦੇ ਘਰੋਂ ਲੈ ਕੇ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਮੋਹਰਾ ਨਸਲ ਦੀ ਝੋਟੀ ਦਿਖਾਉਣੀ ਆ, ਜੋ ਕਿ ਸੂਣ ਦੇ ਲਈ ਬਿਲਕੁਲ ਰੈਡੀ ਆ, ਇੱਕ ਦੋ ਦਿਨਾਂ ਦੇ ਵਿੱਚ ਸੂਣ ਦੇ ਵਾਸਤੇ ਤਿਆਰ ਆ। ਚੰਗਾ ਮਿਲਕ ਰਿਕਾਰਡ ਆ। ਬਿਲਕੁਲ ਘਰੇਲੂ ਪਰਿਵਾਰ ਤੋਂ ਵੀਡੀਓ ਲੈ ਕੇ ਆਏ ਆ। ਤੁਸੀਂ ਬਾਈ ਦਾ ਕੰਮ ਦੇਖ ਸਕਦੇ ਹੋ ਤੇ ਘਰੇਲੂ ਪਸ਼ੂ ਰੱਖੇ ਹੋਏ ਨੇ। ਤੇ ਬਾਕੀ ਜਿਹੜੀ ਇਹਦੀ ਬਣਦੀ ਡਿਟੇਲ ਆ ਤੇ ਗੱਲਬਾਤ ਆ, ਉਹ ਕਰਾਂਗੇ ਬਾਈ ਨਾਲ ਸਾਰੀ ਸਾਂਝੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਤੇ ਐਡਰੈਸ ਦੱਸ ਦਿਓ।
ਨ- ਨਾਮ ਸੋਨੀ ਜੀ, ਪਿੰਡ ਭਦੌੜ ਜੀ, ਜ਼ਿਲ੍ਹਾ ਬਰਨਾਲਾ, ਅਠਾਨਵੇਂ ਇੱਕ ਪਚਵੰਜਾ ਪੈਂਤੀ ਚਾਰ ਸੋਲਾਂ।
ਠੀਕ ਹੈ। ਪੈਂਤੀ ਚਾਰ ਸੌ ਸੋਲਾਂ।
ਹਾਂਜੀ।
ਤੇ ਆਪਾਂ ਪਹਿਲਾਂ ਵੀ ਝੋਟੀ ਦੀ ਆਪਣੇ ਘਰੋਂ ਵੀਡੀਓ ਕਵਰ ਕਰੀ ਸੀ ਨਾ ਪਿੱਛੇ ਜੇ ਬੂਰੀ ਦੀ, ਵਧੀਆ ਰਿਸਪੌਂਸ ਮਿਲਿਆ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਪੂਰਾ ਪੂਰਾ ਵਧੀਆ ਜੀ, ਪੂਰਾ ਵਧੀਆ।
ਠੀਕ ਹੈ। ਤੇ ਜਿਹੜੀ ਇਹ ਝੋਟੀ ਆਪਾਂ ਲੈ ਕੇ ਆਏ ਆ, ਮਾੜਾ ਥੋੜਾ ਉੱਚੀ ਬੋਲਿਓ ਬਾਈ, ਕਹਿਮਾ ਸੂਆ ਸੂ ਰਹੀ ਆ?
ਇਹ ਬਾਈ ਤੀਜਾ ਸੂਆ ਆਪਣਾ, ਤੀਜਾ ਸੂਆ ਸੂ ਰਹੀ ਹੈ।
ਤੀਜੀ ਵਾਰ ਹੁਣ ਸੂਣਾਗਾ ਤੇ ਬਿਲਕੁਲ ਆਪਣੀ ਘਰੇਲੂ ਝੋਟੀ ਆ।
ਹਾਂਜੀ ਹਾਂਜੀ। ਜਮਾ ਜਮਾ ਬਾਈ ਆਪਣੀ ਘਰੇਲੂ ਆ ਜੀ।
ਠੀਕ ਹੈ। ਤੇ ਜੇ ਦੁੱਧ ਦੀ ਗੱਲ ਕਰੀਏ ਵੀ ਦੂਜੇ ਸੂਏ ਇਹਨੇ ਕਿੰਨਾ ਦੁੱਧ ਦਿੱਤਾ ਹੋਇਆ?
ਤੇਰਾਂ ਕਿਲੋ ਆਪਣਾ ਚੋਇਆ ਵਾ ਬਾਈ ਖੁੱਲਾ।
ਤੇਰਾਂ ਕਿਲੋ। ਤੇ ਬਾਕੀ ਹਜੇ ਲੇਵਾ ਇੱਕ ਦੋ ਦਿਨਾਂ 'ਚ ਹੋਰ ਵੀ ਭਰ ਜੂ ਹਨਾ?
ਹਾਂ ਹੁਣ ਜੇ ਹਾਂ ਹਾਂ ਭਰੂਗੀ ਬਾਈ ਹਜੇ।
ਠੀਕ ਹੈ। ਤੇ ਬਾਕੀ ਮੂਹਰੇ ਟੀਕੇ ਟੂਕੇ ਦਾ ਪਤਾ ਕੋਈ ਲੱਗਿਆ ਜਾਂ ਕਿੱਦਾਂ?
ਨਹੀਂ, ਟੀਕੇ ਦਾ ਨਹੀਂ ਬਾਈ।
ਠੀਕ ਹੈ, ਕਿਉਂਕਿ ਬਾਈ ਜਿਹੜਾ ਘਰੇਲੂ ਪਰਿਵਾਰਾਂ ਦਾ ਕੰਮ ਆ ਜਾਂਦਾ, ਕਿਉਂਕਿ ਬਾਈ ਦਾ ਕੰਮ ਥੋੜਾ ਹੈਗਾ ਬਿਲਡਿੰਗ ਦਾ। ਸੁਬਾਹ ਸ਼ਾਮ ਹੁਣ ਵੀ ਬਾਈ ਦੁਕਾਨ ਤੋਂ ਹੀ ਆਇਆ, ਤੁਸੀਂ ਦੇਖ ਸਕਦੇ ਹੋ। ਤੇ ਸੁਬਾਹ ਸ਼ਾਮ ਵਾਲਾ ਕੰਮ ਆ ਬਾਈ ਦਾ ਹਨਾ। ਤੇ ਡਾਕਟਰ ਦੀ ਡਿਊਟੀ ਹੁੰਦੀ ਆ ਵੀ ਆਹ ਭਰਦੀ ਚੰਗਾ ਹੀ ਭਰਾਇਆ ਪਿਆ ਹੁੰਦਾ। ਤੇ ਬਾਕੀ ਜੇ ਗੱਲ ਕਰੀਏ ਝੋਟੀ ਦੀ, ਬਹੁਤ ਸੋਹਣੀ ਸਾਂਭ ਸੰਭਾਲ ਹੋਈ ਵੀ ਆ। ਤੇਰਾਂ ਕਿਲੋ ਦੁੱਧ ਦੂਜੇ ਸੂਏ ਚੋਇਆ ਹੋਇਆ, ਇਸ ਵਾਰ ਚੰਗੇ ਦੁੱਧ ਦੀ ਉਮੀਦ ਆ। ਬਾਈ ਐਤਕੀ ਵਧੂ ਥੋੜਾ ਘਣਾ?
ਹਾਂ ਬਾਈ ਵਧੂਗੀ, ਜਿਵੇਂ ਆਪਣੀ ਸੇਵਾ ਜੇ ਹਿਸਾਬ ਨਾਲ ਕੀਤੀ ਵੀ ਹੈ ਦੁੱਧ ਇਹ ਵੱਧ ਦਊਗੀ ਵੀ ਆਪਾਂ ਤੇਰਾਂ ਜਿੰਨਾ ਆਪਣਾ ਚੋਇਆ ਵੀ ਆਪਾਂ ਤੇਰਾਂ ਕਿਲੋ ਕਹਿ ਕੇ ਦਵਾਂਗੇ।
ਠੀਕ ਹੈ, ਜਾਣੀ ਆਪਾਂ ਤਾਂ ਤੇਰਾਂ ਦੀ ਜ਼ਿੰਮੇਵਾਰੀ ਹੈ ਵੀ ਬਸ ਆਪਾਂ ਤੇਰਾਂ ਕਹਿ ਕੇ ਦੇਣਾ, ਵੀ ਅਗਲਾ ਚੌਦਾਂ ਵੀ ਲੈ ਸਕਦਾ, ਪੰਦਰਾਂ ਵੀ ਲੈ ਸਕਦਾ।
ਹਾਂਜੀ ਹਾਂਜੀ ਹਾਂ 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 ਬਾਈ ਆਪਾਂ ਤੇਰਾਂ, ਹਾਂ ਹਾਂ ਉਹ ਅਗਲੇ ਦੀ ਸੇਵਾ, ਜਿੰਨੀ ਕੁ ਆਪਣੀ ਸੇਵਾ ਸੀ ਉਹ ਹਿਸਾਬ ਨਾਲ।
ਹਾਂ ਠੀਕ ਹੈ। ਤੇ ਵੇਚਣ ਦਾ ਰੀਜਨ ਬਾਈ?
ਵੇਚਣ ਬਾਰੇ ਬਾਈ ਹੁਣ ਉਹ ਇੱਕ ਦੋ ਪਸ਼ੂ ਸੂ ਪਏ, ਵੇਚਣ ਨੂੰ ਤਾਂ ਨਹੀਂ ਜੀ ਕਰਦਾ।
ਠੀਕ ਹੈ, ਠੀਕ ਹੈ,
ਤੇ ਹੁਣ ਬਸ ਉਹ ਵੀ ਮੱਝ ਸੂ ਪਈ, ਆਹ ਗਾਂ ਸੂਈ ਵੀ ਹੈਗੀ, ਫਿਰ ਐਂ ਲੋਟ ਨਹੀਂ ਆਉਂਦਾ।
ਠੀਕ ਹੈ। ਹੂੰ ਤੇ ਬਾਕੀ ਸਿੰਗ ਸੁੰਗ ਵੀ ਬਹੁਤ ਸੋਹਣਾ, ਤੁਸੀਂ ਚੈੱਕ ਕਰ ਸਕਦੇ ਹੋ ਨੇੜਿਓਂ।
ਬਹੁਤ ਸੋਹਣਾ ਸਿੰਘ ਲੱਗਿਆ ਬਾਈ।
ਕਈ ਭਰਾ ਕਹਿ ਦਿੰਦੇ ਵੀਡੀਓ 'ਚ ਸਿੰਗ ਨਹੀਂ ਦਿਖੇ, ਦੋਨੇ ਬਿਲਕੁਲ ਰਿੰਗ ਸਿੰਗ ਆ, ਪੂਰਾ ਕੁੰਡਾ, ਕੋਈ ਖੁੱਬਦਾ ਕਰਦਾ ਨਹੀਂ। ਤੇ ਮੂੰਹ ਸਿਰ ਦੀ ਦੇਖ ਸਕਦੇ ਹੋ ਬਣਾਵਟ। ਬਾਕੀ ਕੋਲ ਤੋਂ ਆਰਡਰ ਕੁਆਲਿਟੀ ਤੁਹਾਨੂੰ ਚੈੱਕ ਕਰਾਉਣਾ, ਜਿਵੇਂ ਜਰਸੀ ਗਾਵਾਂ ਦਾ ਲੇਵਾ ਹੁੰਦਾ ਬਾਈ, ਬਿਲਕੁਲ ਇਸ ਤਰ੍ਹਾਂ ਦਾ ਹੈਗਾ। ਚਾਰੇ ਥਣ ਪੀੜ੍ਹੀ ਦੇ ਪਾਵੇ ਵਾਂਗੂ ਪੂਰੇ ਗੈਪ ਤੇ ਨਿਖੜਵੇਂ ਲੱਗੇ ਆ, ਪੂਰਾ ਨਜ਼ਾਰੇਦਾਰ ਚੀਜ਼ ਆ ਇਹ ਮੰਨ ਲਓ। ਤੇ ਬਾਕੀ ਬਟਨਾਂ ਵਾਲਾ ਲੇਵਾ ਤੁਹਾਨੂੰ ਪਤਾ ਇਹ ਤਾਂ ਬਣਦੀਆਂ ਹੀ ਬਹੁਤ ਹੁੰਦੀਆਂ ਨੇ। ਜਰਸੀ ਗਾਂ ਵਾਂਗੂ ਲੇਵਾ ਕਰ ਜਾਣਾ ਇਹਨੇ ਦੋ ਤਿੰਨ ਦਿਨਾਂ 'ਚ। ਤੇ ਲੇਵੇ ਦੇ ਵਿੱਚ ਰੰਗ ਦੇਖੋ ਬਾਈ, ਲਾਲ ਲਾਲ ਰੰਗ ਹੋਇਆ ਪਿਆ, ਦੁੱਧ ਦੀ ਨਿਸ਼ਾਨੀ ਇੱਥੇ ਹੀ ਹੁੰਦੀ ਆ। ਬਾਕੀ ਬਰੀਕੀਆਂ ਬਹੁਤ ਆ, ਚਮੜੀ ਬਰੀਕ ਆ, ਕੋਈ ਐ ਨਹੀਂ ਹੈਗੀ, ਪਿੱਠ ਪੁੜੇ ਦੀ ਫੁੱਲ ਚੰਗੀ ਆ। ਤੇ ਬਾਕੀ ਬਾਈ ਨਾਲ ਆਫ ਕੈਮਰਾ ਗੱਲ ਹੋਈ ਸੀ, ਬਾਕੀ ਕਹਿੰਦਾ ਬਾਈ ਕਹਿੰਦਾ ਇੰਨੀ ਜ਼ਿਆਦਾ ਹੀ ਸਾਂਭੀ ਵੀ ਸੀ, ਵੇਚਣ ਦਾ ਮਨ ਨਹੀਂ ਸੀ, ਕਿਉਂਕਿ ਆ ਦੋਨੇ ਮਹੀਆਂ ਨਾਲ ਸੂਣ ਵਾਲੀਆਂ ਹੀ ਆ ਤੇ ਤੀਜੀ ਇੱਕ ਗਾਂ ਸੂਪੀ, ਤਾਂ ਕਰਕੇ ਥੋੜਾ ਜਿਹਾ ਵੇਚਣ ਦਾ ਰੀਜਨ ਬਣਿਆਗਾ। ਬਾਕੀ ਚਲੋ ਆਪਦੀ ਆਪਦੀ ਘਰਾਂ ਦੀ ਮਜਬੂਰੀ ਹੁੰਦੀ ਆ ਹਨਾ। ਤੇ ਬਾਈ ਇਹਦਾ ਰੇਟ ਕੀ ਰੱਖਿਆ ਆਪਾਂ?
ਰੇਟ ਬਾਈ ਇੱਕ ਵੀਹ।
ਇੱਕ ਲੱਖ ਵੀਹ ਹਜ਼ਾਰ ਚੋਂ ਮਾਨਤਾਨ ਹੋ ਜੂ।
ਹਾਂਜੀ, ਮਾਣ ਤਾਣ ਕਰਦੇ ਆਂ।
ਠੀਕ ਆ ਬਾਈ ਦਾ ਮੰਨ ਕੇ ਚਲੋ ਵੀ ਰੇਟ ਬਹੁਤ ਵਾਜਬ ਲੱਗਿਆ ਮੈਨੂੰ, ਜਿੰਨੀ ਸਾਫ਼ ਝੋਟੀ ਆ, ਕਿਉਂਕਿ ਅੱਜ ਕੱਲ੍ਹ ਵੀਡੀਓ ਦੇਖਦੇ ਆ ਡੇਢ ਤੋਂ ਘੱਟ ਕੋਈ ਨਹੀਂ ਮੰਗਦਾ। ਬਾਈ ਤੋਰ ਕੇ ਦਿਖਾਓ ਮੜੀ ਜੀ। ਤੇ ਰੇਟ ਬਹੁਤ ਵਾਜਬ ਆ ਵੀਰ ਦਾ, ਤੇ ਚਾਰੇ ਥਣ ਪੂਰੇ ਮੰਨ ਕੇ ਚਲੋ ਵੀ ਨਿਖੜਵੇਂ ਗੈਪ ਤੇ ਪੀੜ੍ਹੀ ਦੇ ਪਾਵੇ ਵਾਂਗੂ ਲੱਗੇ ਹੋਏ ਆ। ਚਮੜੀ ਚੁਮੜੀ ਬਹੁਤ ਜ਼ਿਆਦਾ ਸੋਹਣੀ ਆ ਝੋਟੀ ਦੀ। ਮੂੰਹ ਸਿਰ ਚੈੱਕ ਕਰ ਸਕਦੇ ਹੋ, ਬਾਕੀ ਤੋਰਾ ਤੂਰਾ ਚੈੱਕ ਕਰ ਲਓ, ਬਾਕੀ ਤੁਰਦੀ ਦਾ ਅਡਰ ਕੁਆਲਿਟੀ ਚੈੱਕ ਕਰ ਲਓ। ਕਿਸੇ ਪਾਸੇ ਹੱਥ ਧਰਾ ਨਹੀਂ, ਆਪਾਂ ਲੰਮੀ ਤੋਰ ਕੇ ਦਿਖਾ ਦਾਂਗੇ, ਕੋਈ ਚੱਕਰ ਨਹੀਂਗਾ, ਬਸ ਕੋਈ ਗੱਲ ਨਹੀਂ। ਤੇ ਮਾੜੀ ਜਿਹੀ ਇੱਧਰ ਨੂੰ ਤੋਰ ਦੇ ਛਾਂ ਜੀ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਬਸ ਬਾਹਰ ਅੰਦਰ ਹੀ ਲੈ ਚੱਲ, ਕੋਈ ਨਾ, ਬਸ ਪੁੱਤ ਬਸ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਥੋੜਾ ਉਹ ਟੈਕਦੀ ਜੀ।
ਤੇ ਬਾਕੀ ਥੋੜੀ ਜਿਹੀ ਚਲੋ ਕੈਮਰੇ ਤੋਂ ਪਸ਼ੂ ਡਰਦਾ ਹੀ ਆ ਹਰੇਕ। ਤੇ ਅਡਰ ਕੁਆਲਿਟੀ ਇਥੋਂ ਚੈੱਕ ਕਰ ਸਕਦੇ ਹੋ ਤੁਸੀਂ ਸਾਰੀ। ਪਿੱਛੇ ਮੰਨ ਕੇ ਚਲੋ ਵੀ ਅੱਗੇ ਪਿੱਛੇ ਦਾ ਹਵਾਨਾ ਜਿਹਨੂੰ ਕਹਿੰਦੇ ਨੇ, ਉਹ ਚੀਜ਼ ਆ। ਤੇ ਇੱਕ ਲੱਖ ਵੀਹ ਹਜ਼ਾਰ ਬਾਈ ਨੇ ਰੇਟ ਰੱਖਿਆ, ਇਹਦੇ ਚੋਂ ਬਣਦਾ ਮਾਨਤਾਨ ਤੁਹਾਡਾ ਜ਼ਰੂਰ ਹੋ ਜਾਊਗਾ। ਤੇਰਾਂ ਕਿਲੋ ਦੂਜੇ ਸੂਏ ਦੁੱਧ ਚੋਇਆ ਵਾ, ਕੋਈ ਸੂਏ ਦੇ ਵਿੱਚ ਝੂਠ ਨਹੀਂ ਹੈਗਾ। ਤੀਜੀ ਵਾਰ ਸੂ ਰਹੀ ਆ, ਘਰੇਲੂ ਪਰਿਵਾਰ ਦੇ ਵਿੱਚੋਂ ਇਹ ਵੀਡੀਓ ਲੈ ਕੇ ਆਏ ਆ ਆਪਾਂ। ਤੇ ਜੇ ਕਿਸੇ ਭਰਾ ਨੂੰ ਪਸੰਦ ਆਉਂਦੀ ਆ ਤਾਂ ਬਾਈ ਦਾ ਉੱਪਰ ਨੰਬਰ ਲਿਖ ਦਾਂਗੇ ਤੇ ਬਾਈ ਨਾਲ ਗੱਲਬਾਤ ਕਰਕੇ ਝੋਟੀ ਬਾਈ ਤੋਂ ਤੁਸੀਂ ਖਰੀਦ ਸਕਦੇ ਹੋ। ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ। ਬਾਈ ਕੁਝ ਹੋਰ ਬੋਲਣਾ ਚਾਹੁੰਦੇ ਹੋ? ਤੇ ਬਾਈ ਦੀ ਇੰਨੀ ਕੁ ਥੋੜੀ ਜਿਹੀ ਗੱਲ ਇੱਕ ਆ ਵੀ ਬਾਈ ਕਹਿੰਦਾ ਜਿਹੜਾ ਇੰਟਰਸਟਡ ਜਿਹਾ ਬੰਦਾ ਉਹੀ ਫੋਨ ਕਰਿਓ, ਵੀ ਜ਼ਿਆਦਾ ਪੂਰੀ ਵੀਡੀਓ ਦੇਖ ਕੇ ਫੋਨ ਕਰਿਆ ਕਰੋ। ਤੇ ਜਿਹੜਾ ਲੈਣ ਵਾਲਾ ਬਾਈ ਤੇ ਇੰਨੇ ਕੁ ਪੈਸੇ ਇਨਵੈਸਟਮੈਂਟ ਕਰ ਸਕਦਾ ਉਹ ਫੋਨ ਕਰਿਓ, ਕਿਉਂਕਿ ਬਾਈ ਥੋੜ੍ਹਾ ਜਿਹਾ ਬਿਜੀ ਆ ਬਿਲਡਿੰਗ ਦੇ ਕੰਮ ਦੇ ਵਿੱਚ। ਤੇ ਸਾਰੇ ਭਰਾਵਾਂ ਦਾ ਧੰਨਵਾਦ ਜੀ।